ਇਹ ਸੋਚ ਕੇ ਇਹਨਾਂ ਨੂੰ ਸ਼ਰਮ ਦੇਣ ਗਏ ਸਰਕਾਰ ਨੂੰ ਵੀ ਇਹ ਝੂਠੇ ਲਾਰੇ ਲਾਉਂਦੀ ਆ, ਤੁਸੀਂ ਇਹਨਾਂ ਦੇ ਮਗਰ ਨਾ ਲੱਗੋ।
ਬਾਂਹ ਫੜੀ ਵੀ ਜੇ ਮਨਪ੍ਰੀਤ ਦੀਪ ਸਿੰਘ ਜਿੱਤਦਾ ਤੇ ਅਸੀਂ ਤੁਹਾਡੀ ਆਵਾਜ਼ ਸੰਸਦ 'ਚ ਉਠਾਵਾਂਗੇ। ਹੋਰ ਅਸੀਂ ਹਰਮੀਤ ਦੇ ਦਫ਼ਤਰ ਮੂਹਰੇ ਵੀ ਗਏ, ਸਾਨੂੰ ਪੁਲਿਸ ਨੇ ਨਹੀਂ ਖੜਨ ਦਿੱਤਾ।
ਤੇ ਉੱਥੇ ਥਾਣੇ ਦੇ ਵਿੱਚ ਬਾਹ ਛੱਡਿਆ। ਫਿਰ ਅਗਲੇ ਦਿਨ 15 ਅਗਸਤ ਨੂੰ ਅਸੀਂ ਗਏ, ਉੱਥੇ ਵੀ ਸਾਨੂੰ ਇਹਨਾਂ ਨੇ ਕਹਿੰਦੇ ਵੀ ਤੁਹਾਨੂੰ ਸੀਐਮ ਸਾਹਿਬ ਨਾਲ ਮਿਲਾਉਣੇ ਆ। ਜਦੋਂ ਸੀਐਮ ਸਾਹਿਬ ਦਾ ਜਹਾਜ਼ ਉੱਡ ਗਿਆ ਤੇ ਸਾਨੂੰ ਬਾਹਰ ਕੱਢ।
ਪਾਰਟੀ 'ਚ ਸਭ ਤੋਂ ਪਹਿਲਾ ਜਿਹੜਾ ਝੰਡਾ ਚੱਕ ਕੇ ਪਿੰਡ ਦੇ ਵਿੱਚ ਪ੍ਰਚਾਰ ਕਰਨ ਵਾਲਾ ਸੀਗਾ, ਇਹਨਾਂ ਨੇ ਬਾਂਹ ਨਹੀਂ ਫੜੀ ਉਸ ਦੀ, ਜਿਹਨੇ ਦਿਨ ਰਾਤ ਇਹਨਾਂ ਬਦਲੇ ਇੱਕ ਕੀਤੀ।
ਕਹਿੰਦੇ ਵੀ ਸਾਨੂੰ ਪੈਸਾ ਨਹੀਂ ਚਾਹੀਦਾ, ਪਰ ਜਿਹੜੇ ਤੂੰ ਥਾਂ ਥਾਂ ਤੇ ਬੋਰਡ ਲਾਏ ਆ ਨਾ ਮਾਨ ਸਾਹਿਬ, ਉਹਨਾਂ ਨੂੰ ਜਾਂ ਤਾਂ ਲਾਹ ਕੇ ਰੱਖ ਦੇ ਤੇ ਜਾਂ ਉਹਨਾਂ ਤੇ ਨਾ ਪੂਰਾ ਉਤਰ। ਥਾਂ ਥਾਂ ਤੇ ਤੂੰ ਬੋਰਡ ਲਾ ਤੇ ਵੀ ਸ਼ਹੀਦਾਂ ਦੇ ਪਰਿਵਾਰਾਂ ਨਾਲ ਖੜ੍ਹੇ ਆ।
ਦੋ ਵਾਰੀ ਕੋਟਕਪੂਰਾ ਹਲਕੇ ਤੋਂ ਜਿਤਾਇਆ ਤੇ ਪਰ ਇਹਨਾਂ ਨੇ ਸਾਡੀ ਨਹੀਂ ਬਾਂਹ ਫੜੀ ਤੇ ਅਸੀਂ ਇਹੀ ਤਰਨ ਤਾਰਨ ਵਾਲਿਆਂ ਨੂੰ ਆਵਾਜ਼ ਉਠਾਈ ਸੀ ਕੱਲ੍ਹ ਵੀ ਜਦੋਂ ਸਾਡੀ ਇਹਨਾਂ ਦੀ ਵਰਕਰ ਹੋਣ ਦੇ ਨਾਂ ਤੇ, ਇੱਕ ਪਾਰਟੀ ਦੇ ਨਾਲ ਤੁਰਨ ਦੇ ਨਾਂ ਤੇ ਇਹਨਾਂ ਨੇ ਸਾਡੀ ਬਾਂਹ ਨਹੀਂ ਫੜੀ ਤੇ ਕੱਲ੍ਹ ਨੂੰ ਤੁਹਾਡੀ ਕਿਸੇ ਨੇ ਬਾਂਹ ਨਹੀਂ ਫੜਨੀ, ਇਹਨਾਂ ਦੇ ਝੂਠੇ ਲਾਰਿਆਂ 'ਚ ਨਾ ਆਓ।
ਇਸ ਸਮੇਂ ਪੰਜਾਬ ਦੇ ਵਿੱਚ ਜਿਮਨੀ ਚੋਣਾਂ ਨੇ, ਤਰਨਤਾਰਨ ਦੇ ਵਿੱਚ ਸਰਕਾਰ ਬਿਜ਼ੀ ਆ। ਸਰਕਾਰ ਦਾਅਵੇ ਕਰ ਦਿੰਦੀ ਹੈ ਕਿ ਅਸੀਂ ਮੁਰਗੀ ਤੱਕ ਦਾ ਮੁਆਵਜ਼ਾ ਦੇਵਾਂਗੇ। ਸ਼ਰਾਬ ਨਾਲ ਮਰਨ ਵਾਲਿਆਂ ਨੂੰ ਤਾਂ ਸਰਕਾਰ 10-10 ਲੱਖ ਰੁਪਇਆ ਦੇ ਦਿੰਦੀ ਆ ਤੇ ਉੱਥੇ ਜਾ ਕੇ ਉਹਨਾਂ ਨਾਲ ਜੱਫੀਆਂ ਵੀ ਪੈ ਜਾਂਦੀਆਂ। ਪਰ ਫਰੀਦਕੋਟ ਜ਼ਿਲ੍ਹੇ ਦਾ ਇੱਕ ਅਜਿਹਾ ਪਰਿਵਾਰ ਹੈ ਜੋ ਆਪਣੇ ਪੁੱਤ ਨੂੰ ਸ਼ਹੀਦ ਦਾ ਦਰਜਾ ਦਿਵਾਉਣ ਲਈ ਸੰਘਰਸ਼ ਕਰ ਰਿਹਾ। ਕੱਲ੍ਹ ਉਹਨਾਂ ਵੱਲੋਂ ਤਰਨਤਾਰਨ ਵਿੱਚ ਜ਼ਿਲ੍ਹੇ ਵਿੱਚ ਜਾ ਕੇ ਉੱਥੇ ਲੋਕਾਂ ਨੂੰ ਦੱਸਿਆ ਗਿਆ ਕਿ ਕਿਵੇਂ ਸਰਕਾਰ ਉਹਨਾਂ ਦੇ ਪੁੱਤ ਦੀ ਸ਼ਹੀਦ ਦਰਜਾ ਨਹੀਂ ਦੇ ਰਹੀ। ਲੋਕਾਂ ਨੂੰ ਇਸ ਬਾਰੇ ਜਾਗਰੂਕ ਕੀਤਾ ਗਿਆ। ਅਸੀਂ ਅੱਜ ਉਹ ਪਰਿਵਾਰ ਦੇ ਨਾਲ ਖੜ੍ਹੇ ਹਾਂ, ਗੱਲਬਾਤ ਕਰਾਂਗੇ। ਆਕਾਸ਼ਦੀਪ ਜੋ ਫਰੀਦਕੋਟ ਦੇ ਪਿੰਡ ਚਹਿਲ ਦਾ ਰਹਿਣ ਵਾਲਾ ਨੌਜਵਾਨ ਸੀ, ਉਹਨਾਂ ਦੀ ਮਾਤਾ ਦੇ ਨਾਲ ਗੱਲਬਾਤ ਕਰਦੇ ਹਾਂ ਪਹਿਲਾਂ। ਮਾਤਾ ਜੀ, ਕਾਫੀ ਲੰਮਾ ਸਮਾਂ ਹੋ ਚੁੱਕਿਆ ਨਾ ਆਪਣੇ ਪੁੱਤ ਨੂੰ ਗਏ ਹੋਏ ਨੂੰ, ਪਰ ਕੱਲ੍ਹ ਤੁਸੀਂ ਜਿਮਨੀ ਚੋਣਾਂ ਚੱਲ ਰਹੀਆਂ ਨੇ, ਉੱਥੇ ਗਏ ਸੀ, ਕੀ ਸੋਚ ਕੇ ਉੱਥੇ ਗਏ ਸੀਗੇ ਵੀ ਜਿਹੜਾ ਤੁਸੀਂ ਉੱਥੇ ਲੋਕਾਂ ਨੂੰ ਸੀ?
ਅਸੀਂ ਇਹ ਸੋਚ ਕੇ ਇਹਨਾਂ ਨੂੰ ਸ਼ਰਮ ਦੇਣ ਗਏ ਸਰਕਾਰ ਨੂੰ ਵੀ ਇਹ ਝੂਠੇ ਲਾਰੇ ਲਾਉਂਦੀ ਆ, ਤੁਸੀਂ ਇਹਨਾਂ ਦੇ ਮਗਰ ਨਾ ਲੱਗੋ। ਇਹ ਸ਼ਹੀਦਾਂ ਦੇ ਪਰਿਵਾਰਾਂ ਨੂੰ ਇਹਨਾਂ ਨੇ ਸੜਕਾਂ ਤੇ ਰੋਲਤਾ ਤੇ ਆਮ ਜਨਤਾ ਨੂੰ ਕੀ ਦੇਣਗੇ? ਹੁਣ ਵੱਡੇ ਵੱਡੇ ਗੱਪ ਮਾਰਦੇ ਆ ਜੀ, ਅਸੀਂ ਸ਼ਹੀਦਾਂ ਦੇ ਪਰਿਵਾਰਾਂ ਨਾਲ ਖੜ੍ਹੇ ਆ ਜੀ। ਸ਼ਰਾਬ ਪੀਣ ਵਾਲਿਆਂ ਦੇ ਘਰੇ ਇਹਨਾਂ ਨੇ ਮਿੰਟ ਲਾਇਆ, 10-10 ਲੱਖ ਰੁਪਈਆ ਤੇ ਪਰਿਵਾਰ ਨੂੰ ਨੌਕਰੀ ਵੀ ਦੇਤੀ ਤੇ ਸ਼ਹੀਦਾਂ ਦੇ ਪਰਿਵਾਰਾਂ ਵਾਰੀ ਇਹ ਚੁੱਪ ਹੀ ਕਰ ਗਏ, ਇਹ ਬੋਲੇ ਹੀ ਨਹੀਂ। ਅਸੀਂ ਇਹੀ ਲੋਕਾਂ ਨੂੰ ਜਾਗਰੂਕ ਕਰਨ ਗਏ ਸੀ ਵੀ ਸਾਡੀ ਕਿਤੇ ਸੁਣਵਾਈ ਨਹੀਂ। ਅਸੀਂ ਦੋ ਵਾਰੀ ਸੀਐਮ ਹਾਊਸ 'ਚ ਗਏ, ਉੱਥੇ ਜਾ ਕੇ ਸਾਨੂੰ ਪਹਿਲਾਂ ਤਾਂ ਵੇਟਿੰਗ ਰੂਮ 'ਚ ਬਾਹਰ ਛੱਡਿਆ, ਕਾਫੀ ਟਾਈਮ ਤੋਂ ਬਾਅਦ ਸਾਨੂੰ ਅੰਦਰ ਲੈ ਗਏ। ਉੱਥੇ ਫਿਰ ਕਹਿ ਤਾ ਵੀ ਸੀਐਮ ਸਾਹਿਬ ਤਾਂ ਬਾਹਰ ਚਲੇ ਗਏ ਆ, ਸਾਨੂੰ ਮਿਲਣ ਤੱਕ ਦਾ ਸਮਾਂ ਨਹੀਂ ਸੀਐਮ ਸਾਹਿਬ ਕੋਲ। ਤੇ ਹੁਣ ਵੋਟਾਂ ਮਾਰੇ ਉੱਥੇ ਫਿਰਦੇ ਆ, ਪਰ ਕੁਛ ਨਹੀਂ ਦੇਣਾ ਕਿਸੇ ਨੂੰ, ਕੁਛ ਨਹੀਂ।
ਇੱਥੇ ਫਰੀਦਕੋਟ ਵੀ ਆਪਣੇ ਆਏ ਸੀ ਤੁਸੀਂ, ਉਦੋਂ ਵੀ ਮਿਲਣਾ ਚਾਹਿਆ ਸੀ, ਉਦੋਂ ਫਿਰ ਉਦੋਂ ਵੀ ਸਮਾਂ ਦੇ ਕੇ ਮੇਰੇ ਹਿਸਾਬ ਨਾਲ ਮੈਨੂੰ ਤਾਂ।
ਹਾਂਜੀ, ਸਾਨੂੰ ਉਦੋਂ ਬਸ ਇਹਨਾਂ ਨੇ ਪਹਿਲਾਂ ਤਾਂ ਸਾਨੂੰ 14 ਅਗਸਤ ਨੂੰ ਬੁਲਾ ਲਿਆ, ਸਾਡਾ ਫੋਨ ਸਾਡਾ ਇਹਨਾਂ ਨੇ ਲਾ ਲਿਆ ਵੀ ਲੋਕੇਸ਼ਨ ਸਾਡੀ ਦਾ ਇਹਨਾਂ ਨੂੰ ਪਤਾ ਲੱਗਦਾ ਰਿਹਾ ਵੀ ਕਿੱਥੇ ਆ, ਸਾਨੂੰ ਬੁਲਾ ਕੇ ਉੱਥੇ ਥਾਣੇ ਦੇ ਵਿੱਚ ਬਾਹ ਛੱਡਿਆ। ਫਿਰ ਅਗਲੇ ਦਿਨ 15 ਅਗਸਤ ਨੂੰ ਅਸੀਂ ਗਏ, ਉੱਥੇ ਵੀ ਸਾਨੂੰ ਇਹਨਾਂ ਨੇ ਕਹਿੰਦੇ ਵੀ ਤੁਹਾਨੂੰ ਸੀਐਮ ਸਾਹਿਬ ਨਾਲ ਮਿਲਾਉਣੇ ਆ। ਜਦੋਂ ਸੀਐਮ ਸਾਹਿਬ ਦਾ ਜਹਾਜ਼ ਉੱਡ ਗਿਆ ਤੇ ਸਾਨੂੰ ਬਾਹਰ ਕੱਢਤਾ, ਸਾਨੂੰ ਮਿਲਣ ਦਾ ਸਮਾਂ ਹੀ ਹੈ ਨਹੀਂ ਇਹਨਾਂ ਕੋਲੇ। ਉੱਥੇ ਅੰਦਰ ਸਟੇਡੀਅਮ ਦੇ ਵਿੱਚ ਐਡੇ ਐਡੇ ਵਾਅਦੇ ਕਰਦੇ ਪਏ ਸੀ ਜੀ, ਸ਼ਹੀਦਾਂ ਦੇ ਪਰਿਵਾਰਾਂ ਨੂੰ ਅਸੀਂ ਸਨਮਾਨਿਤ ਕਰਦੇ ਹਾਂ, ਤੇ ਗੇਟ 'ਚ ਸ਼ਹੀਦਾਂ ਦਾ ਪਰਿਵਾਰ ਰੋ ਪਿੱਟ ਕੇ ਤੇ ਵਾਪਸ ਆ ਗਿਆ, ਕਿਤੇ ਸੁਣਵਾਈ ਨਹੀਂ ਵੀਰੇ।
ਵੇਖਿਆ ਗਿਆ ਤਾਂ ਕਾਫੀ ਲੰਮਾ ਹੁਣ ਸਮਾਂ ਹੋ ਚੁੱਕਿਆ ਨਾ, ਤੁਸੀਂ ਲਗਾਤਾਰ ਕੋਸ਼ਿਸ਼ ਕਰ ਰਹੇ ਹੋ, ਫੌਜ ਤੱਕ ਵੀ ਪਹੁੰਚ ਕੀਤੀ ਹੈ। ਕਾਰਨ ਕੀ ਮੰਨਦੇ ਹੋ ਕਿ ਸਰਕਾਰਾਂ ਸਿਰਫ ਦਾਅਵੇ ਕਰ ਦਿੰਦੀਆਂ ਕਿ ਇੱਕ, ਕਿਉਂਕਿ ਵੇਖਿਆ ਗਿਆ ਸਰ ਜਦੋਂ ਆਕਾਸ਼ਦੀਪ ਵੀ ਸ਼ਹੀਦ ਹੋਇਆ ਸੀ ਉਸ ਸਮੇਂ ਇੱਕ ਟਵੀਟ ਵੀ ਨਹੀਂ ਕੀਤਾ ਗਿਆ। ਮੁੱਖ ਮੰਤਰੀ ਅਕਸਰ ਹੀ ਹਰ ਇੱਕ ਚੀਜ਼ ਤੇ ਲੋਕਾਂ ਨੂੰ ਜਾਂ ਵਿਰੋਧੀਆਂ ਨੂੰ ਭਾਣ ਦਿੰਦੇ ਨੇ, ਟਵੀਟ ਕਰਦੇ ਨੇ, ਪਰ ਉਹ ਚੀਜ਼ ਤੇ ਇੱਕ ਟਵੀਟ ਹੀ ਨਹੀਂ ਕੀਤਾ ਗਿਆ ਇਹਨਾਂ ਦਾ।
ਹਾਂਜੀ, ਬਸ ਇਹ ਲਾਰੇ ਹੀ ਲਾਉਂਦੇ ਆ, ਝੂਠੇ ਲਾਰੇ ਆ ਜੀ, ਕੁਛ ਨਹੀਂ ਇਹਨਾਂ ਦੇ ਕੋਲ। ਇੱਥੋਂ ਤੱਕ ਵੀ ਕਹਿ ਦਿੰਦੇ ਕਿ ਸਾਡੇ ਕੋਲ ਤਾਂ ਹੁਣ ਕੋਈ ਪੈਸਾ ਵੀ ਹੈ ਨਹੀਂ ਦੇਣ ਨੂੰ। ਅਸੀਂ ਕੋਈ ਪੈਸੇ ਦੀ ਮੰਗ ਨਹੀਂ ਕਰਦੇ, ਅਸੀਂ ਅੱਜ ਵੀ ਇਹ ਕਹਿੰਦੇ ਵੀ ਸਾਨੂੰ ਪੈਸਾ ਨਹੀਂ ਚਾਹੀਦਾ, ਪਰ ਜਿਹੜੇ ਤੂੰ ਥਾਂ ਥਾਂ ਤੇ ਬੋਰਡ ਲਾਏ ਆ ਨਾ ਮਾਨ ਸਾਹਿਬ, ਉਹਨਾਂ ਨੂੰ ਜਾਂ ਤਾਂ ਲਾਹ ਕੇ ਰੱਖ ਦੇ ਤੇ ਜਾਂ ਉਹਨਾਂ ਤੇ ਨਾ ਪੂਰਾ ਉਤਰ। ਥਾਂ ਥਾਂ ਤੇ ਤੂੰ ਬੋਰਡ ਲਾ ਤੇ ਵੀ ਸ਼ਹੀਦਾਂ ਦੇ ਪਰਿਵਾਰਾਂ ਨਾਲ ਖੜ੍ਹੇ ਆ। 6 ਮਹੀਨੇ ਹੋ ਗਏ ਮੇਰੇ ਪੁੱਤ ਨੂੰ ਸ਼ਹੀਦ ਹੋਏ ਨੂੰ ਤੇ ਅਸੀਂ ਰੁਲ ਗਏ ਸੜਕਾਂ ਦੇ ਉੱਤੇ, ਸਾਡੀ ਕਿਤੇ ਸੁਣਵਾਈ ਨਹੀਂ ਕੀਤੀ। ਬਹੁਤ ਸ਼ਰਮ ਨਾਲ ਇਹ ਕਹਿਣਾ ਪੈਂਦਾ ਵੀ ਐਡੀ ਝੂਠੀ ਤੇ ਨਲਾਇਕ ਸਰਕਾਰ।
ਸੋ ਆਕਾਸ਼ਦੀਪ ਦੇ ਪਿਤਾ ਬਲਵਿੰਦਰ ਸਿੰਘ ਵੀ ਸਾਡੇ ਨਾਲ ਮੌਜੂਦ ਨੇ। ਬਲਵਿੰਦਰ ਸਿੰਘ ਜੀ, ਗੱਲ ਕਰੀਏ ਤਰਨ ਤਾਰਨ ਤੋਂ ਗਏ ਸੀ, ਕਿਉਂਕਿ ਹੁਣ ਸਰਕਾਰ ਰੁੱਝੀ ਹੋਈ ਆ ਆਪਦੀਆਂ ਵੋਟਾਂ ਇਕੱਠੀਆਂ ਕਰਨ ਦੇ ਵਿੱਚ, ਆਪਦੇ ਲੀਡਰਾਂ ਨੂੰ ਜਿਹੜਾ ਲੁਭਾਉਣ ਦੇ ਵਿੱਚ, ਲੋਕਾਂ ਨੂੰ ਚੁਟਕਲੇ ਸੁਣਾਉਣ ਦੇ ਵਿੱਚ। ਕੀ ਲੱਗਦਾ ਕਿ ਇਹ ਸਰਕਾਰਾਂ ਕੋਲ ਸਮਾਂ ਹੈ ਇੱਕ ਸ਼ਹੀਦ ਪਰਿਵਾਰ ਦੇ ਨਾਲ ਗੱਲਬਾਤ ਕਰਨ ਲਈ?
ਸ਼ਹੀਦ ਪਰਿਵਾਰਾਂ ਦੇ ਵੀ ਅਸੀਂ ਜਾਗਰੂਕ ਕਰਨ ਵਾਸਤੇ ਤਰਨ ਤਾਰਨ ਗਏ ਸੀਗੇ ਤੇ ਉੱਥੇ ਫਿਰ ਹੋਰ ਤਾਂ ਸਾਨੂੰ ਕੋਈ ਨਹੀਂ, ਇੱਕ ਸਿਰਫ ਮਨਦੀਪ ਜਿਹੜਾ ਖੜਾ ਸੀਗਾ ਖਾਲਸਾ ਆਜ਼ਾਦ, ਉਹਦੇ ਕੁਛ ਜਥੇਬੰਦੀਆਂ ਦੇ ਉੱਥੇ ਆ ਮਿਲ ਕੇ ਸਾਨੂੰ ਦਫ਼ਤਰ ਲਗਾਏ।
ਆਜ਼ਾਦ।
ਉਹਨਾਂ ਨੇ ਸਾਡੀ ਬਾਂਹ ਫੜੀ ਵੀ ਜੇ ਮਨਪ੍ਰੀਤ ਦੀਪ ਸਿੰਘ ਜਿੱਤਦਾ ਤੇ ਅਸੀਂ ਤੁਹਾਡੀ ਆਵਾਜ਼ ਸੰਸਦ 'ਚ ਉਠਾਵਾਂਗੇ। ਹੋਰ ਅਸੀਂ ਹਰਮੀਤ ਦੇ ਦਫ਼ਤਰ ਮੂਹਰੇ ਵੀ ਗਏ, ਸਾਨੂੰ ਪੁਲਿਸ ਨੇ ਨਹੀਂ ਖੜਨ ਦਿੱਤਾ। ਸ਼ਹਿਰ ਦੇ ਵਿੱਚ ਅਸੀਂ ਗੇੜਾ ਲਾਇਆ ਜਿੱਥੋਂ ਤੱਕ ਸਦਾ ਵੀ ਪਹੁੰਚ ਹੋਈ ਕੀਤਾ, ਪਰ ਨਹੀਂ ਸੁਣਵਾਈ ਕੀਤੀ ਗਈ। ਭਗਵੰਤ ਮਾਨ ਨੇ ਨਾ ਤਾਂ ਸਾਡੇ ਨਾਲ ਇਹ ਕੀਤੀ ਵੀ ਗੁਰੂ ਸਾਹਿਬ ਦੇ ਬੱਚੇ ਜਦੋਂ ਸਰਹੰਦ ਨੀਹਾਂ 'ਚ ਚਿਣਨ ਲੱਗੇ ਸੀ, ਉਦੋਂ ਮੀਆਂ ਮੀਰ ਮੁਸਲਮਾਨ ਨੇ ਇੱਕ ਤਾਨਾ ਮਾਰਿਆ ਸੀ ਵੀ ਜੇ ਬਦਲਾ ਲੈਣਾ ਨਾ ਤੇ ਗੁਰੂ ਸਾਹਿਬ ਨਾਲ ਲਓ, ਇਹਦੇ ਬੱਚਿਆਂ ਦਾ ਕੀ ਕਸੂਰ ਆ, ਇਹਨਾਂ ਦੀ ਬਲੀਦਾਨ ਕਿਉਂ ਤੁਸੀਂ ਲੈ ਰਹੇ ਆ? ਮਾਨ ਸਾਹਿਬ ਨੇ ਤਾਂ, ਮਾਨ ਸਾਹਿਬ ਨਾਲੋਂ ਤਾਂ ਉਹ ਮਲੇਰਕੋਟਲੇ ਦਾ ਉਹ ਮੁਸਲਮਾਨ ਮੀਆਂ ਮੀਰ ਹੀ ਤਗੜਾ ਰਹਿ ਗਿਆ, ਜਿਹਨੇ ਹਾਂ ਦਾ ਨਾਰਾ ਮਾਰਿਆ। ਇਹਨੇ ਇੱਕ ਸ਼ਹੀਦ ਆਕਾਸ਼ਦੀਪ ਅਗਨੀਵੀਰ, ਤੇ ਮੈਂ ਇਹਨਾਂ ਦੀ ਪਾਰਟੀ 'ਚ ਸਭ ਤੋਂ ਪਹਿਲਾ ਜਿਹੜਾ ਝੰਡਾ ਚੱਕ ਕੇ ਪਿੰਡ ਦੇ ਵਿੱਚ ਪ੍ਰਚਾਰ ਕਰਨ ਵਾਲਾ ਸੀਗਾ, ਇਹਨਾਂ ਨੇ ਬਾਂਹ ਨਹੀਂ ਫੜੀ ਉਸ ਦੀ, ਜਿਹਨੇ ਦਿਨ ਰਾਤ ਇਹਨਾਂ ਬਦਲੇ ਇੱਕ ਕੀਤੀ। ਸਪੀਕਰ ਸਾਹਿਬ ਨੂੰ ਦੋ ਵਾਰੀ ਕੋਟਕਪੂਰਾ ਹਲਕੇ ਤੋਂ ਜਿਤਾਇਆ ਤੇ ਪਰ ਇਹਨਾਂ ਨੇ ਸਾਡੀ ਨਹੀਂ ਬਾਂਹ ਫੜੀ। ਤੇ ਅਸੀਂ ਇਹੀ ਤਰਨ ਤਾਰਨ ਵਾਲਿਆਂ ਨੂੰ ਆਵਾਜ਼ ਉਠਾਈ ਸੀ ਕੱਲ੍ਹ ਵੀ ਜਦੋਂ ਸਾਡੀ ਇਹਨਾਂ ਦੀ ਵਰਕਰ ਹੋਣ ਦੇ ਨਾਂ ਤੇ, ਇੱਕ ਪਾਰਟੀ ਦੇ ਨਾਲ ਤੁਰਨ ਦੇ ਨਾਂ ਤੇ ਇਹਨਾਂ ਨੇ ਸਾਡੀ ਬਾਂਹ ਨਹੀਂ ਫੜੀ, ਤੇ ਕੱਲ੍ਹ ਨੂੰ ਤੁਹਾਡੀ ਕਿਸੇ ਨੇ ਬਾਂਹ ਨਹੀਂ ਫੜਨੀ। ਇਹਨਾਂ ਦੇ ਝੂਠੇ ਲਾਰਿਆਂ 'ਚ ਨਾ ਆਓ। ਤੁਸੀਂ ਦੂਸਰੀਆਂ ਪਾਰਟੀਆਂ ਨੂੰ ਜਿਹੜੀ ਆਜ਼ਾਦ ਖੜਾ ਹੋਇਆ ਉਹਨੂੰ ਵੋਟਾਂ ਪਾ ਕੇ ਉਹਨੂੰ ਜਿਤਾਓ ਤੇ ਕਾਮਯਾਬ ਕਰੋ। ਇਹਨਾਂ ਨੂੰ ਕੋਈ ਫਾਇਦਾ ਨਹੀਂ ਜਿਤਾਉਣ ਦਾ।
ਸੋ ਲਗਾਤਾਰ ਸਰਕਾਰਾਂ ਦੇ ਪ੍ਰਤੀ ਨਾਰਾਜ਼ਗੀ ਜ਼ਰੂਰ ਹੈ, ਕਿਉਂਕਿ ਮਾਨ ਸਾਹਿਬ ਵੱਲੋਂ ਤਾਂ ਇਸ ਪਰਿਵਾਰ ਲਈ ਇੱਕ ਟਵੀਟ ਜਾਂ ਦੁੱਖ ਦਾ ਕੋਈ ਹੰਝੂ ਵੀ ਨਹੀਂ ਵਹਾਏ ਗਏ। ਅਕਸਰ ਹੀ ਉਹ ਜੱਫੀਆਂ ਪਾਉਂਦੇ ਰਹਿੰਦੇ ਨੇ, ਜਿਵੇਂ ਹੜ੍ਹ ਪੀੜਤਾਂ ਦੇ ਨਾਲ ਦੇਖਿਆ ਗਿਆ। ਦੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਪਰਿਵਾਰ ਵੱਲੋਂ ਤਰਨਤਾਰਨ ਵਿੱਚ ਜਾ ਕੇ ਪ੍ਰਦਰਸ਼ਨ ਕੀਤਾ ਗਿਆ ਸੀ, ਲੋਕਾਂ ਨੂੰ ਦੱਸਿਆ ਗਿਆ ਕਿ ਕਿਵੇਂ ਸਰਕਾਰ ਨੇ ਉਹਨਾਂ ਧੋਖਾ, ਕਿਉਂਕਿ ਇਹਨਾਂ ਦੇ ਪਿਤਾ ਦੀ ਗੱਲ ਕਰੀਏ ਆਕਾਸ਼ਦੀਪ ਦੀ, ਤਾਂ ਇਹਨਾਂ ਵੱਲੋਂ ਖੁਦ ਕਿਸੇ ਸਮੇਂ ਆਮ ਆਦਮੀ ਪਾਰਟੀ ਦਾ ਝੰਡਾ ਚੁੱਕਿਆ ਗਿਆ ਸੀ ਤੇ ਲਗਾਤਾਰ ਕੁਲਤਾਰ ਸਿੰਘ ਸੰਧਵਾਂ ਦੀ ਜਿਹੜੀ ਇਹਨਾਂ ਵੱਲੋਂ ਸਪੋਰਟ ਵੀ ਕੀਤੀ ਗਈ ਸੀ। ਦੇਖਣਾ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਇਸ ਪਰਿਵਾਰ ਵੱਲ ਧਿਆਨ ਦਿੰਦੀਆਂ ਅਤੇ ਆਕਾਸ਼ਦੀਪ ਨੂੰ ਸ਼ਹੀਦ ਦਾ ਦਰਜਾ ਦਿੰਦੀਆਂ ਜਾਂ ਨਹੀਂ।